ਇੱਕ ਡਰੱਗ ਇੰਸਪੈਕਟਰ ਜਿਹੜਾ ਕਿ ਕਾਬੂ ਆਇਆ ANTF ਦੇ, ਐਂਟੀ ਨਾਰਕੋਟਿਕਸ ਟਾਸਕ ਫੋਰਸ, ਜਿਹੜੀ ਕਿ ਹਾਲ ਦੀ ਘੜੀ ਦੇ ਵਿੱਚ ਹੀ ਬਣਦੀ ਹੈ, ਔਰ ਉਹਨਾਂ ਨੇ ਕਾਰਵਾਈ ਕਰਦਿਆਂ ਹੋਇਆਂ ਇੱਕ ਡਰੱਗ ਇੰਸਪੈਕਟਰ ਨੂੰ ਕਾਬੂ ਵੀ ਕਰ ਲਿਆ, ਨਾਲ ਹੀ 24 ਬੈਂਕ ਖਾਤੇ ਫਰੀਜ਼ ਕਰ ਦਿੱਤੇ ਨੇ ਤੇ ਜਿਹੜੇ ਦੋ ਲਾਕਰ ਨੇ ਉਹ ਵੀ ਜ਼ਬਤ ਕਰ ਲਏ ਨੇ। ਔਰ ਇਹ ਕਾਰਵਾਈ ਕਿਉਂ ਕਰਨੀ ਪਈ ਹੈ? ਦਰਅਸਲ ਉਹ ਇਸ ਦੇ ਵੱਖ-ਵੱਖ 24 ਬੈਂਕ ਖਾਤਿਆਂ ਦੇ ਵਿੱਚ, ਜਿਸ ਦੇ ਵਿੱਚ ਉਸਦੇ ਖੁਦ ਦੇ ਖਾਤੇ ਸਨ, ਪਰਿਵਾਰਕ ਮੈਂਬਰਾਂ ਦੇ ਖਾਤੇ ਸਨ, 7 ਕਰੋੜ ਰੁਪਏ ਤੋਂ ਵੱਧ ਦੀ ਜਿਹੜੀ ਆ ਉਸ ਦੇ ਵਿੱਚ ਰਾਸ਼ੀ ਪਾਈ ਗਈ ਹੈ ਉਹਨਾਂ ਖਾਤਿਆਂ ਵਿੱਚ, ਤੇ ਉਹਨਾਂ ਨੂੰ ਫਰੀਜ਼ ਕਰ ਦਿੱਤਾ ਗਿਆ। ਔਰ ਇਹ ਵੀ ਪੰਜਾਬ ਪੁਲਿਸ ਦੇ DGP Gaurav Yadav ਨੇ ਖੁਦ ਟਵੀਟ ਕਰਕੇ ਐਕਸ ਦੇ ਉੱਤੇ ਪੋਸਟ ਪਾਉਂਦਿਆਂ ਹੋਇਆਂ ਇਸ ਗੱਲ ਦਾ ਜ਼ਿਕਰ ਕੀਤਾ ਹੈ, ਜਾਣਕਾਰੀ ਸਾਂਝੀ ਕੀਤੀ ਹੈ ਕਿ 24 ਬੈਂਕ ਖਾਤਿਆਂ ਨੂੰ ਅਸੀਂ ਫਰੀਜ਼ ਵੀ ਕੀਤਾ ਹੈ ਔਰ ਨਾਲ ਹੀ 7 ਕਰੋੜ ਦੀ ਜਿਹੜੀ ਉਸ ਦੇ ਵਿੱਚ ਰਾਸ਼ੀ ਜਮ੍ਹਾਂ ਹੈ। ਇਸ ਤੋਂ ਇਲਾਵਾ ਨਗਦੀ ਵੀ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਕੋਲੋਂ ਜਿਹੜੇ ਸੋਨੇ ਦੇ 260 ਗ੍ਰਾਮ ਦੇ ਗਹਿਣੇ ਆ ਜਿਹੜੇ ਉਹ ਵੀ ਬਰਾਮਦ ਕੀਤੇ ਗਏ ਨੇ। ਹੋਰ ਉਸਨੇ ਕੀ ਕੁਝ ਬਣਾ ਰੱਖਿਆ ਸੀ, ਉਸ ਦੀ ਜਿਹੜੀ ਇਹ ਜਾਇਦਾਦ ਹੈ ਕੀ ਮਿਹਨਤ ਦੀ ਕਮਾਈ ਨਾਲ ਬਣੀ ਹੋਈ ਸੀ ਜਾਂ ਕਾਲੀ ਕਮਾਈ ਨਾਲ? ਕਾਲੀ ਕਮਾਈ ਨਾਲ ਇਸ ਕਰਕੇ ਕਿਉਂਕਿ ਪੁਲਿਸ ਨੇ ਦਾਅਵਾ ਕੀਤਾ, DGP Gaurav Yadav ਨੇ ਕਿਹਾ, ANTF ਦੀ ਟੀਮ ਨੇ ਕਿਹਾ ਕਿ ਉਹ ਡਰੱਗ ਇੰਸਪੈਕਟਰ ਜੇਲ੍ਹ ਦੇ ਵਿੱਚ ਬੈਠੇ ਜਿਹੜੇ ਨਸ਼ਾ ਤਸਕਰ ਸੀ, ਜਿਹੜੇ ਕਾਰੋਬਾਰ ਜੇਲ੍ਹਾਂ 'ਚ ਬਹਿ ਕੇ ਚਲਾਉਂਦੇ ਨੇ, ਉਹਨਾਂ ਦੇ ਨਾਲ ਇਸ ਦੇ ਸੰਬੰਧ ਸਨ, ਉਹਨਾਂ ਦੇ ਨਾਲ ਇਸ ਦੀ ਯਾਰੀ ਸੀ। ਤੇ ਡਰੱਗ ਇੰਸਪੈਕਟਰ ਦੀ ਡਿਊਟੀ ਕਿੱਥੇ-ਕਿੱਥੇ ਰਹੀ ਔਰ ਉਸਨੇ ਕਿੰਨੀ ਆ ਜਿਹੜੀ ਇਸ ਤਰੀਕੇ ਨਾਲ ਕਮਾਈ ਆ ਜਿਹੜੀ ਕਾਲੀ ਕੀਤੀ, ਉਸ ਦੇ ਸੰਬੰਧੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ANTF ਨੇ ਮੋਹਾਲੀ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਤੇ ਜੇਲ੍ਹਾਂ ਦੇ ਵਿੱਚ ਬੰਦ ਤਸਕਰਾਂ ਦੇ ਨਾਲ ਉਸ ਦੇ ਸੰਬੰਧ ਦੱਸੇ ਜਾਂਦੇ ਨੇ ਤੇ ਕਰੋੜਾਂ ਦੀ ਪ੍ਰਾਪਰਟੀ ਜਾਇਦਾਦ ਉਸਨੇ ਬਣਾ ਲਈ। ਪੰਜਾਬ ਪੁਲਿਸ ਨੇ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਡਰੱਗ ਇੰਸਪੈਕਟਰ Ashish Mittal ਉਸ ਦਾ ਨਾਮ ਦੱਸਿਆ, ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ। Ashish Mittal anti narcotics task force ਦੇ ਵੱਲੋਂ ਕੀਤਾ ਗਿਆ, ਮੋਹਾਲੀ ਤੋਂ ਉਸ ਦੀ ਗ੍ਰਿਫਤਾਰੀ ਹੋਈ ਹੈ ਔਰ DGP Punjab Gaurav Yadav ਨੇ ਸੋਸ਼ਲ ਮੀਡੀਆ ਅਕਾਊਂਟ ਤੇ ਇਸ ਸੰਬੰਧੀ ਖੁਦ ਪੋਸਟ ਪਾ ਕੇ ਜਾਣਕਾਰੀ ਦਿੱਤੀ ਹੈ। ਮੁਲਜ਼ਮ ਜੇਲ੍ਹਾਂ ਦੇ ਵਿੱਚ ਬੰਦ ਗੈਂਗਸਟਰਾਂ ਦੇ ਨਾਲ ਸਿੱਧਾ ਸੰਪਰਕ ਦੇ ਵਿੱਚ ਸੀ, ਨਸ਼ਾ ਤਸਕਰਾਂ ਦੇ ਨਾਲ ਸੰਪਰਕ ਦੇ ਵਿੱਚ ਸੀ ਤੇ ਮੁਲਜ਼ਮ ਜੇਲ੍ਹਾਂ ਦੇ ਵਿੱਚ ਜਿਹੜੇ ਬੰਦ ਨਸ਼ਾ ਤਸਕਰ ਨੇ ਉਹਨਾਂ ਦੇ ਨਾਲ ਇਹ ਕਿਵੇਂ ਚਲਾਉਂਦਾ ਸੀ ਕਾਰੋਬਾਰ, ਇਸ ਦਾ ਨੈਟਵਰਕ ਤੋੜਨ ਦੀ ਕੋਸ਼ਿਸ਼ ਕਰਦਿਆਂ ਹੋਇਆਂ ਉਸ ਦੇ ਤੱਕ ਪਹੁੰਚੀ ਹੈ ANTF ਦੀ ਟੀਮ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇਹ ਜਿਹੜਾ Ashish Mittal ਜਿਸ ਨੂੰ ਤਾਂ ਕਾਬੂ ਕਰ ਲਿਆ ਗਿਆ, ਹੁਣ ਇਹ ਆਪਣੇ ਮੂੰਹੋਂ ਕੀ ਕੀ ਦੱਸਦਾ ਤੇ ਕਿਹੜੀਆਂ-ਕਿਹੜੀਆਂ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਨਸ਼ਾ ਤਸਕਰ ਨੇ ਜਾਂ ਮਾੜੇ ਅਨਸਰ ਨੇ ਜਿਸ ਦੇ ਨਾਲ ਇਸ ਦੇ ਸਬੰਧ ਬਣੇ ਔਰ ਸਬੰਧ ਬਣ ਕਿਵੇਂ ਗਏ, ਡਰੱਗ ਇੰਸਪੈਕਟਰ ਨੇ ਆਪਣੀ ਨੌਕਰੀ ਪੇਸ਼ਾ ਕਰਦਿਆਂ ਹੋਇਆਂ ਉਸ ਦੀ ਗਲਤ ਵਰਤੋਂ ਕਿਵੇਂ ਕੀਤੀ ਔਰ ਕਦੋਂ ਤੋਂ ਉਸ ਦੇ ਨਸ਼ਾ ਤਸਕਰਾਂ ਨਾਲ ਯਾਰੀ ਪਈ ਹੈ ਔਰ ਕਿਸ-ਕਿਸ ਦੇ ਨਾਲ ਯਾਰੀ ਹੈ। ਜੇਕਰ ਇਹ ਭੇਤ ਖੁੱਲਣਗੇ ਤਫਤੀਸ਼ ਦੇ ਵਿੱਚ ਤਾਂ ਫਿਰ ਅਗਲੀ ਕਾਰਵਾਈ ਕੀ, ਨਸ਼ਾ ਤਸਕਰ ਜਿਹੜੇ ਕਿ ਜੇਲ੍ਹਾਂ 'ਚ ਬੰਦ ਨੇ ਉਹਨਾਂ ਦੇ ਖਿਲਾਫ ਕੀ ਹੋਵੇਗੀ, ਕਿਉਂਕਿ ਆਲਰੇਡੀ ਜੇਲ੍ਹ ਦੇ ਵਿੱਚ ਬੰਦ ਨੇ। ਜੇਕਰ ਜੇਲ੍ਹ ਦੇ ਵਿੱਚ ਰਹਿ ਕੇ ਵੀ ਨਸ਼ਾ ਤਸਕਰਾਂ ਦੇ ਹੌਸਲੇ ਬੁਲੰਦ ਨੇ ਤਾਂ ਇਹ ਪ੍ਰਸ਼ਾਸਨ ਦੇ ਉੱਤੇ, ਜੇਲ੍ਹ ਵਿਭਾਗ ਦੇ ਉੱਤੇ ਵੀ ਇੱਕ ਵੱਡਾ ਸਵਾਲ ਖੜਾ ਹੁੰਦਾ ਹੈ, ਕਿਉਂਕਿ ਜੇਲ੍ਹਾਂ ਦੇ ਵਿੱਚੋਂ ਬੈਠ ਕੇ ਪਹਿਲਾਂ ਹੀ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਕੀਤੀਆਂ ਜਾਂਦੀਆਂ ਨੇ, ਪੰਜਾਬ ਪੁਲਿਸ ਸਵਾਲਾਂ ਦੇ ਘੇਰੇ ਵਿੱਚ ਹੈ। ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਨੇ ਵੱਡੀ ਵਿਪਤਾ 'ਚ ਪਾਇਆ ਹੋਇਆ ਸੀ ਜੇਲ੍ਹ ਵਿਭਾਗ ਨੂੰ, ਪੰਜਾਬ ਪੁਲਿਸ ਨੂੰ, DGP ਨੂੰ, ਤੇ ਹੁਣ ਨਸ਼ਾ ਤਸਕਰਾਂ ਦੇ ਸਬੰਧ ਜਦੋਂ ਡਰੱਗ ਇੰਸਪੈਕਟਰਾਂ ਦੇ ਨਾਲ ਜਾਂ ਪੁਲਿਸ ਦੇ ਕਿਸੇ ਵੀ ਅਧਿਕਾਰੀ ਦੇ ਨਾਲ ਜਦੋਂ ਲੱਭਦੇ ਨੇ ਤੇ ਉਦੋਂ ਫਿਰ ਸ਼ੱਕ ਦੀ ਸੂਈ ਹੋਰ ਵੱਧ ਜਾਂਦੀ ਹੈ ਕਿ ਨਸ਼ਾ ਤਸਕਰਾਂ ਦਾ ਬਾਹਰ ਤਾਂ ਜਿਹੜਾ ਕਾਰੋਬਾਰ ਚੱਲਦਾ ਚੱਲ ਹੀ ਰਿਹਾ, ਉਹਨਾਂ ਨੂੰ ਕਦੋਂ ਕਾਬੂ ਕੀਤਾ ਜਾਣਾ ਉਹ ਵੱਖਰੇ ਸਵਾਲ ਹੁੰਦੇ ਨੇ, ਪਰ ਜਿਹੜੇ ਜੇਲ੍ਹਾਂ ਦੇ ਵਿੱਚ ਬੈਠ ਕੇ ਵੀ ਨਹੀਂ ਟਿਕ ਰਹੇ ਤੇ ਉਹਨਾਂ ਆਪਣਾ ਕਾਰੋਬਾਰ ਚਲਾਇਆ ਹੋਇਆ ਧੜੱਲੇ ਦੇ ਨਾਲ, ਤੇ ਉਸ ਦੇ ਉੱਤੇ ਰੋਕ ਕਦੋਂ ਲੱਗੇਗੀ? ਇਸ ਦੇ ਬਾਰੇ ਵੀ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਜੇਲ੍ਹ ਵਿਭਾਗ ਨੂੰ ਜ਼ਰੂਰ ਜਵਾਬ ਦੇਣਾ ਚਾਹੀਦਾ ਹੈ। ਹਾਲਾਂਕਿ ਜਿਹੜਾ ਡਰੱਗ ਇੰਸਪੈਕਟਰ ashish mittal ਕਾਬੂ ਆਇਆ, ਇਸ ਦੇ 24 ਖਾਤਿਆਂ ਚੋਂ 7 ਕਰੋੜ 9 ਲੱਖ ਰੁਪਏ ਜਿਹੜੇ ਆ ਰਾਸ਼ੀ ਦੱਸੀ ਜਾਂਦੀ ਹੈ ਕਿ ਮਿਲੀ ਹੈ। ਇਸ ਮਾਮਲੇ ਦੇ ਵਿੱਚ ਜਾਂਚ ਦੇ ਵਿੱਚ ANTF ਨੇ ਮੁਲਜ਼ਮ ਦੇ 24 ਬੈਂਕ ਖਾਤਿਆਂ ਦੀ ਪਛਾਣ ਵੀ ਕੀਤੀ ਤੇ ਉਹਨਾਂ ਨੂੰ ਫਰੀਜ਼ ਵੀ ਕੀਤਾ ਹੈ, ਔਰ ਇਸ ਤੋਂ ਇਲਾਵਾ 2 ਬੈਂਕ ਲਾਕਰ ਆ ਜਿਹੜੇ ਉਹ ਵੀ ਜ਼ਬਤ ਕਰ ਲਏ ਗਏ ਨੇ। ਉੱਥੇ ਹੀ ANTF ਨੇ, ਯਾਨੀ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ 1.5 ਕਰੋੜ ਦੀ ਨਕਦੀ ਆ ਜਿਹੜੀ ਉਹ ਵੀ ਬਰਾਮਦ ਕੀਤੀ ਹੈ। 260 ਗ੍ਰਾਮ ਦਾ ਸੋਨਾ ਤੇ ਵਿਦੇਸ਼ੀ ਮੁਦਰਾ ਜਿਹੜੀ ਆ ਉਹ ਵੀ ਬਰਾਮਦ ਕਰ ਲਈ ਹੈ। ਜ਼ੀਰਕਪੁਰ ਤੇ ਡੱਬਵਾਲੀ ਦੇ ਵਿੱਚ ਵੀ ਉਸਨੇ ਆਪਣੀ ਜਾਇਦਾਦ ਬਣਾਈ ਹੈ। ANTF ਦੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮੁਲਜ਼ਮ ਨੇ ਗੈਰ ਕਾਨੂੰਨੀ ਤਰੀਕੇ ਨਾਲ ਕਾਫੀ ਸੰਪਤੀ ਬਣਾ ਲਈ ਹੈ। ਇਹ ਤਾਂ ਸਿਰਫ ਬੈਂਕ ਖਾਤਿਆਂ ਦੇ ਵਿੱਚ ਪਈ ਰਾਸ਼ੀ ਜਾਂ ਨਗਦੀ ਜਿਹੜੀ 1.5 ਕਰੋੜ ਦੀ ਬਰਾਮਦ ਹੋਈ, ਸੋਨੇ ਦੇ ਗਹਿਣੇ ਬਰਾਮਦ ਹੋਏ, ਇਹ ਤਾਂ ਇੱਕ ਅਲੱਗ ਹੈ, ਔਰ ਜਿਹੜੀ ਅਚਲ ਸੰਪਤੀ ਹੈ ਉਹ ਵੀ ਵੱਡੇ ਪੱਧਰ ਦੇ ਉੱਤੇ ਉਸਨੇ ਧੜੱਲੇ ਨਾਲ ਬਣਾ ਲਈ ਹੈ। ਉਸਨੇ ਜ਼ੀਰਕਪੁਰ ਤੇ ਡੱਬਵਾਲੀ ਦੇ ਵਿੱਚ 2 ਕਰੋੜ ਤੋਂ ਵੱਧ ਦੇ ਮੁੱਲ ਦੀ ਅਚਲ ਸੰਪਤੀ ਬਣਾਈ ਹੋਈ ਹੈ। ਇਸ ਤੋਂ ਇਲਾਵਾ ਪੁਲਿਸ ਦੀਆਂ ਟੀਮਾਂ ਉਸ ਦੇ ਹੋਰ ਸਹਿਯੋਗੀਆਂ ਦੀ ਪਛਾਣ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ। ਇੱਕ ਮਹੀਨੇ ਪਹਿਲਾਂ ਪੁਲਿਸ ਦੀ ਰੇਡ ਹੋਈ ਸੀ। ashish mittal ਕਰੀਬ ਇੱਕ ਮਹੀਨੇ ਪੁਲਿਸ ਦੀ ਪਕੜ ਤੋਂ ਬਾਹਰ ਚੱਲ ਰਿਹਾ ਸੀ। ਪੁਲਿਸ ਦੀ ਤਰਫ ਤੋਂ ਇੱਕ ਮਹੀਨਾ ਪਹਿਲਾਂ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਸੀ। ਇਸ ਦੌਰਾਨ ਪੁਲਿਸ ਨੇ ਬਠਿੰਡਾ, ਮੋਹਾਲੀ, ਗਿੱਦੜਬਾਹਾ, ਜ਼ੀਰਕਪੁਰ ਤੇ ਫਤਿਹਾਬਾਦ ਸਮੇਤ ਕਈ ਜਗ੍ਹਾ ਦੇ ਉੱਤੇ ਛਾਪੇਮਾਰੀ ਕੀਤੀ ਸੀ। ਇਸ ਤੋਂ ਬਾਅਦ ਬੈਂਕ ਖਾਤੇ ਤੇ ਹੋਰ ਚੀਜ਼ਾਂ ਦੀ ਜਾਂਚ ਕੀਤੀ ਗਈ। ਹਾਲਾਂਕਿ ਉਹ ਪਕੜਿਆ ਨਹੀਂ ਸੀ ਗਿਆ, ਉਸ ਸਮੇਂ ਕੇਸ ਜ਼ਰੂਰ ਦਰਜ ਕੀਤਾ ਗਿਆ ਸੀ ਤੇ ਉਹ ਫਾਜ਼ਿਲਕਾ ਦੇ ਵਿੱਚ ਤੈਨਾਤ ਸੀ। ਇਹ ਉਹੀ ਫਾਜ਼ਿਲਕਾ ਵਾਲਾ ਡਰੱਗ ਇੰਸਪੈਕਟਰ ਹੈ ਜਿੱਥੇ ਪਤਾ ਲੱਗਦਾ ਹੈ ਕਿ ਉਸਦੇ ਮਾਂ-ਬਾਪ ਨੂੰ ਵੀ ਖਬਰ ਤੱਕ ਨਹੀਂ ਸੀ। ਇੱਕ ਸਧਾਰਨ ਜਿਹੇ ਘਰ ਵਿੱਚ ਰਹਿ ਰਹੇ ਸਨ। ਇਸ ਦੀ ਜਾਣਕਾਰੀ ਖੁਦ ਪ੍ਰਸ਼ਾਸਨ ਦੇ ਵੱਲੋਂ ਆਈ ਕਿ ਬਠਿੰਡਾ ਦੇ ਵਿੱਚ ਇੱਕ ਬਹੁਤ ਪੁਰਾਣਾ ਘਰ, ਸਧਾਰਨ ਜਿਹਾ ਘਰ, ਜਿਸ ਦੇ ਵਿੱਚ ਉਹਨਾਂ ਨੂੰ ਪਤਾ ਹੀ ਨਹੀਂ ਸੀ ਤੇ ਉਹਨਾਂ ਦੇ ਮਾਂ-ਪਿਓ ਦੇ ਖਾਤਿਆਂ ਦੇ ਵਿੱਚ ਵੀ ਡਰੱਗ ਇੰਸਪੈਕਟਰ ਨੇ ਪੈਸੇ ਪਾਏ ਹੋਏ ਸਨ। ਬਿਨਾਂ ਆਗਿਆ ਦੇ ਉਹ ਵਿਦੇਸ਼ ਵੀ ਜਾਂਦਾ ਸੀ। ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮੁਲਜ਼ਮ ਡਰੱਗ ਇੰਸਪੈਕਟਰ ਸਰਕਾਰ ਤੋਂ ਬਿਨਾਂ ਆਗਿਆ ਲਏ ਲਗਾਤਾਰ ਵਿਦੇਸ਼ ਵੀ ਆਉਂਦਾ ਜਾਂਦਾ ਰਿਹਾ ਸੀ। ਇਸ ਤੋਂ ਇਲਾਵਾ ਉਸਨੇ ਕਈ ਐਕਸ ਇੰਡੀਆ ਲੀਵ ਤੱਕ ਨਹੀਂ ਲਈ ਔਰ ਨਾ ਹੀ ਉਹ ਜੇਲ੍ਹ ਦੇ ਵਿੱਚ ਬੰਦ ਨਸ਼ਾ ਤਸਕਰ ਦੇ ਸੰਪਰਕ ਦੇ ਵਿੱਚ ਜਦੋਂ ਉਹ ਆਇਆ ਤੇ ਇਸ ਦੇ ਬਾਰੇ ਕਿਸੇ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਸੀ। ਪਰ ਬਾਹਰ ਉਸਨੇ ਡਰੱਗ ਨੈਟਵਰਕ ਦੀ ਮਦਦ ਨਾਲ ਜਿਹੜਾ ਬਹੁਤ ਕੁਝ ਬਣਾ ਲਿਆ। ਉਸ ਦੇ ਵਿਦੇਸ਼ੀ ਦੌਰਿਆਂ ਦੇ ਬਾਰੇ ਵੀ ਪੁਲਿਸ ਪੜਤਾਲ ਕਰ ਰਹੀ ਹੈ। ਇਹ ਉਹੀ ashish mittal ਹੈ ਜਿਹੜਾ ਕਿ ਫਾਜ਼ਿਲਕਾ ਡਰੱਗ ਇੰਸਪੈਕਟਰ ਤੈਨਾਤ ਸੀ।
ਮੋਹਾਲੀ, ਡੱਬਵਾਲੀ ਤੇ ਹੋਰ ਕਈ ਥਾਵਾਂ ਦੇ ਉੱਤੇ ਅਚਲ ਸੰਪਤੀਆਂ ਵੀ ਬਣਾਈਆਂ ਤੇ 24 ਬੈਂਕ ਖਾਤਿਆਂ ਚੋਂ 7 ਕਰੋੜ ਤੋਂ ਵੱਧ ਦੀ ਰਾਸ਼ੀ ਜਮ੍ਹਾਂ ਹੈ, 1.5 ਕਰੋੜ ਦੀ ਨਕਦੀ ਬਰਾਮਦ ਹੋਈ। ਹੁਣ ਫੇਰ ਛਾਪੇਮਾਰੀ ਹੋਈ ਹੈ। ਇਸ ਦੇ ਬਾਰੇ ਖੁਦ ਜਾਣਕਾਰੀ DGP Gaurav Yadav ਨੇ ਦਿੱਤੀ ਹੈ। ਦੇਖਦੇ ਹਾਂ ਕਿ ashish mittal ਤੋਂ ਜਦੋਂ ਪੁੱਛਗਿੱਛ ਹੋਣੀ ਹੈ, ਇੱਕ ਮਹੀਨੇ ਬਾਅਦ ਘੱਟੋ ਘੱਟ ਇਹ ਕਾਬੂ ਆਇਆ ਔਰ ਕਿਹੜੇ-ਕਿਹੜੇ ਨਸ਼ਾ ਤਸਕਰਾਂ ਨਾਲ ਇਸ ਦੇ ਸਬੰਧ ਚੱਲਦੇ ਸਨ, ਯਾਰੀਆਂ ਸਨ, ਇਸ ਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸੇ ਹੋ ਸਕਦੇ ਨੇ। ਇਸ ਦੇ ਬਾਰੇ ਜਦੋਂ ਉਸ ਤੋਂ ਪੁੱਛ ਪੜਤਾਲ ਕੀਤੀ ਜਾਵੇਗੀ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।